ਬਰਸਾਤ ਹੋਣ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਨੇ। ਦੱਸ ਦਈਏ ਕਿ ਭਾਰੀ ਬਰਸਾਤ ਦੇ ਕਰਕੇ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ। ਟਮਾਟਰ ਨੱਬੇ ਰੁਪਏ ਤੇ ਧਨੀਆ ਤਿੰਨ ਸੌ ਰੁਪਏ ਕਿਲੋ ਹੋ ਗਿਆ ਹੈ, ਜਦੋਂ ਕਿ ਲਸਣ ਤਿੰਨ ਸੌ ਤੇ ਅਦਰਕ ਹੈ ਜਿਹੜਾ ਉਹ ਦੋ ਸੌ ਤੀਹ ਰੁਪਏ ਤੇ ਫੁੱਲ ਗੋਭੀ ਅੱਸੀ ਰੁਪਏ ਕਿਲੋ ਤੇ ਇਸ ਦੇ ਨਾਲ ਹੀ ਭਿੰਡੀ ਤੇ ਕਰੇਲੇ ਦਾ ਰੇਟ ਵੀ ਵੱਧ ਗਿਆ ਹੈ। ਆਮ ਆਦਮੀ ਨੂੰ ਦੋ ਵਕਤ ਦੀ ਰੋਟੀ ਦਾ ਸਵਾਦ ਵੀ ਹੁਣ ਫਿੱਕਾ ਹੋਇਆ ਜਾਪਦਾ ਹੈ। ਪਹਾੜਾਂ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋ ਗਿਆ ਹੈ ਅਤੇ ਗਰੀਬ ਵਿਅਕਤੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਰਸਾਤਾਂ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨੀ ਚੜ੍ਹ ਗਏ ਨੇ। ਮੀਂਹ ਦੇ ਕਾਰਨ ਹਿਮਾਚਲ ਪ੍ਰਦੇਸ਼ ਤੋਂ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੇ ਭਾਅ ਨੇ ਜਿਹੜੇ ਉਹ ਦੁੱਗਣੇ ਹੋ ਗਏ ਨੇ। ਸਬਜ਼ੀਆਂ ਵੇਚਣ ਵਾਲੇ ਕਿਲੋ ਦੇ ਨਹੀਂ ਸਗੋਂ ਅੱਧਾ ਕਿਲੋ ਦਾ ਭਾਅ ਹੀ ਦੱਸ ਰਹੇ ਨੇ, ਤਾਂ ਕਿ ਖਰੀਦਣ ਵਾਲਿਆਂ ਨੂੰ ਸਬਜ਼ੀ ਮਹਿੰਗੀ ਨਾ ਲੱਗੇ। ਪਿਆਜ਼ ਪੰਜਾਹ ਤੋਂ ਪਚਵੰਜਾ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਹੈ। ਟਮਾਟਰ ਹੈ ਜਿਹੜਾ ਉਹ ਨੱਬੇ ਰੁਪਏ ਉੱਤੇ ਪਹੁੰਚ ਗਿਆ ਹੈ। ਜੇਕਰ ਘੀਏ ਦੀ ਗੱਲ ਕਰੀਏ ਤਾਂ ਘੀਆ ਜੋ ਕਿ ਵੀਹ ਤੋਂ ਤੀਹ ਰੁਪਏ ਕਿਲੋ ਮਿਲਦਾ ਹੈ, ਉਹ ਹੁਣ ਨੱਬੇ ਰੁਪਏ ਤੱਕ ਪਹੁੰਚ ਗਿਆ ਹੈ। ਭਿੰਡੀ ਸੱਠ ਤੋਂ ਅੱਸੀ ਰੁਪਏ ਉੱਤੇ ਪਹੁੰਚ ਗਈ ਹੈ। ਗੋਭੀ ਅੱਸੀ ਤੋਂ ਸੌ ਰੁਪਏ ਉੱਤੇ ਪਹੁੰਚ ਗਿਆ ਹੈ। ਤੋਰੀ ਪੰਜਾਹ ਤੋਂ ਅੱਸੀ ਰੁਪਏ ਕਿਲੋ ਮਿਲ ਰਹੀ ਹੈ। ਜੇਕਰ ਗੱਲ ਕਰੀਏ ਆਮ ਆਦਮੀ ਦੀ ਤਾਂ ਆਮ ਆਦਮੀਆਂ ਨੂੰ ਸਬਜ਼ੀਆਂ ਖਰੀਦਣਾ ਮਹਿੰਗਾ ਹੋ ਗਿਆ ਹੈ। ਉਹਨਾਂ ਦੀ ਦੋ ਵਕਤ ਦੀ ਰੋਟੀ ਦਾ ਸਵਾਦ ਹੈ ਉਹ ਹੁਣ ਫਿੱਕਾ ਹੋਇਆ ਜਾਪਦਾ ਹੈ, ਕਿਉਂਕਿ ਦੋ ਵਕਤ ਦੀ ਰੋਟੀ ਗਰੀਬ ਆਦਮੀ ਮਸਾਂ ਜੋੜਦਾ ਹੈ। ਤਾਂ ਜੇਕਰ ਮਹਿੰਗਾਈ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਹੁਣ ਜਿਹੜੀਆਂ ਸਬਜ਼ੀਆਂ ਦੇ ਭਾਅ ਨੇ ਉਹ ਵੀ ਬਰਸਾਤ ਦੇ ਕਾਰਨ ਮਹਿੰਗੀਆਂ ਹੋ ਗਈਆਂ ਨੇ। Bureau report, Disha update news ਦੇ ਨਾਲ ਧੰਨਵਾਦ। ਬਰਸਾਤ ਹੋਣ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਨੇ। ਦੱਸ ਦਈਏ ਕਿ ਭਾਰੀ ਬਰਸਾਤ ਦੇ ਕਰਕੇ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ। ਟਮਾਟਰ ਨੱਬੇ ਰੁਪਏ ਤੇ ਧਨੀਆ ਤਿੰਨ ਸੌ ਰੁਪਏ ਕਿਲੋ ਹੋ ਗਿਆ ਹੈ, ਜਦੋਂ ਕਿ ਲਸਣ ਤਿੰਨ ਸੌ ਤੇ ਅਦਰਕ ਹੈ ਜਿਹੜਾ ਉਹ ਦੋ ਸੌ ਤੀਹ ਰੁਪਏ ਤੇ ਫੁੱਲ ਗੋਭੀ ਅੱਸੀ ਰੁਪਏ ਕਿਲੋ ਤੇ ਇਸ ਦੇ ਨਾਲ ਹੀ ਭਿੰਡੀ ਤੇ ਕਰੇਲੇ ਦਾ ਰੇਟ ਵੀ ਵੱਧ ਗਿਆ ਹੈ। ਆਮ ਆਦਮੀ ਨੂੰ ਦੋ ਵਕਤ ਦੀ ਰੋਟੀ ਦਾ ਸਵਾਦ ਵੀ ਹੁਣ ਫਿੱਕਾ ਹੋਇਆ ਜਾਪਦਾ ਹੈ। ਪਹਾੜਾਂ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋ ਗਿਆ ਹੈ ਅਤੇ ਗਰੀਬ ਵਿਅਕਤੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਰਸਾਤਾਂ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨੀ ਚੜ੍ਹ ਗਏ ਨੇ। ਮੀਂਹ ਦੇ ਕਾਰਨ ਹਿਮਾਚਲ ਪ੍ਰਦੇਸ਼ ਤੋਂ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੇ ਭਾਅ ਨੇ ਜਿਹੜੇ ਉਹ ਦੁੱਗਣੇ ਹੋ ਗਏ ਨੇ। ਸਬਜ਼ੀਆਂ ਵੇਚਣ ਵਾਲੇ ਕਿਲੋ ਦੇ ਨਹੀਂ ਸਗੋਂ ਅੱਧਾ ਕਿਲੋ ਦਾ ਭਾਅ ਹੀ ਦੱਸ ਰਹੇ ਨੇ, ਤਾਂ ਕਿ ਖਰੀਦਣ ਵਾਲਿਆਂ ਨੂੰ ਸਬਜ਼ੀ ਮਹਿੰਗੀ ਨਾ ਲੱਗੇ। ਪਿਆਜ਼ ਪੰਜਾਹ ਤੋਂ ਪਚਵੰਜਾ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਹੈ। ਟਮਾਟਰ ਹੈ ਜਿਹੜਾ ਉਹ ਨੱਬੇ ਰੁਪਏ ਉੱਤੇ ਪਹੁੰਚ ਗਿਆ ਹੈ। ਜੇਕਰ ਘੀਏ ਦੀ ਗੱਲ ਕਰੀਏ ਤਾਂ ਘੀਆ ਜੋ ਕਿ ਵੀਹ ਤੋਂ ਤੀਹ ਰੁਪਏ ਕਿਲੋ ਮਿਲਦਾ ਹੈ, ਉਹ ਹੁਣ ਨੱਬੇ ਰੁਪਏ ਤੱਕ ਪਹੁੰਚ ਗਿਆ ਹੈ। ਭਿੰਡੀ ਸੱਠ ਤੋਂ ਅੱਸੀ ਰੁਪਏ ਉੱਤੇ ਪਹੁੰਚ ਗਈ ਹੈ। ਗੋਭੀ ਅੱਸੀ ਤੋਂ ਸੌ ਰੁਪਏ ਉੱਤੇ ਪਹੁੰਚ ਗਿਆ ਹੈ। ਤੋਰੀ ਪੰਜਾਹ ਤੋਂ ਅੱਸੀ ਰੁਪਏ ਕਿਲੋ ਮਿਲ ਰਹੀ ਹੈ। ਜੇਕਰ ਗੱਲ ਕਰੀਏ ਆਮ ਆਦਮੀ ਦੀ ਤਾਂ ਆਮ ਆਦਮੀਆਂ ਨੂੰ ਸਬਜ਼ੀਆਂ ਖਰੀਦਣਾ ਮਹਿੰਗਾ ਹੋ ਗਿਆ ਹੈ। ਉਹਨਾਂ ਦੀ ਦੋ ਵਕਤ ਦੀ ਰੋਟੀ ਦਾ ਸਵਾਦ ਹੈ ਉਹ ਹੁਣ ਫਿੱਕਾ ਹੋਇਆ ਜਾਪਦਾ ਹੈ, ਕਿਉਂਕਿ ਦੋ ਵਕਤ ਦੀ ਰੋਟੀ ਗਰੀਬ ਆਦਮੀ ਮਸਾਂ ਜੋੜਦਾ ਹੈ। ਤਾਂ ਜੇਕਰ ਮਹਿੰਗਾਈ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਹੁਣ ਜਿਹੜੀਆਂ ਸਬਜ਼ੀਆਂ ਦੇ ਭਾਅ ਨੇ ਉਹ ਵੀ ਬਰਸਾਤ ਦੇ ਕਾਰਨ ਮਹਿੰਗੀਆਂ ਹੋ ਗਈਆਂ ਨੇ। Bureau report, Disha update news ਦੇ ਨਾਲ ਧੰਨਵਾਦ। ਬਰਸਾਤ ਹੋਣ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨ ਨੂੰ ਛੂਹ ਰਹੇ ਨੇ। ਦੱਸ ਦਈਏ ਕਿ ਭਾਰੀ ਬਰਸਾਤ ਦੇ ਕਰਕੇ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਕਾਫੀ ਜ਼ਿਆਦਾ ਵਾਧਾ ਹੋਇਆ ਹੈ। ਟਮਾਟਰ ਨੱਬੇ ਰੁਪਏ ਤੇ ਧਨੀਆ ਤਿੰਨ ਸੌ ਰੁਪਏ ਕਿਲੋ ਹੋ ਗਿਆ ਹੈ, ਜਦੋਂ ਕਿ ਲਸਣ ਤਿੰਨ ਸੌ ਤੇ ਅਦਰਕ ਹੈ ਜਿਹੜਾ ਉਹ ਦੋ ਸੌ ਤੀਹ ਰੁਪਏ ਤੇ ਫੁੱਲ ਗੋਭੀ ਅੱਸੀ ਰੁਪਏ ਕਿਲੋ ਤੇ ਇਸ ਦੇ ਨਾਲ ਹੀ ਭਿੰਡੀ ਤੇ ਕਰੇਲੇ ਦਾ ਰੇਟ ਵੀ ਵੱਧ ਗਿਆ ਹੈ। ਆਮ ਆਦਮੀ ਨੂੰ ਦੋ ਵਕਤ ਦੀ ਰੋਟੀ ਦਾ ਸਵਾਦ ਵੀ ਹੁਣ ਫਿੱਕਾ ਹੋਇਆ ਜਾਪਦਾ ਏ। ਪਹਾੜਾਂ ਅਤੇ ਮੈਦਾਨੀ ਇਲਾਕਿਆਂ ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਸਬਜ਼ੀਆਂ ਦੇ ਰੇਟਾਂ ਦੇ ਵਿੱਚ ਵਾਧਾ ਹੋ ਗਿਆ ਹੈ ਅਤੇ ਗਰੀਬ ਵਿਅਕਤੀ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਬਰਸਾਤਾਂ ਦੇ ਕਾਰਨ ਸਬਜ਼ੀਆਂ ਦੇ ਰੇਟ ਆਸਮਾਨੀ ਚੜ੍ਹ ਗਏ ਨੇ। ਮੀਂਹ ਦੇ ਕਾਰਨ ਹਿਮਾਚਲ ਪ੍ਰਦੇਸ਼ ਤੋਂ ਸਬਜ਼ੀਆਂ ਦੀ ਸਪਲਾਈ ਘਟ ਗਈ ਹੈ, ਜਿਸ ਕਾਰਨ ਟਰਾਈ ਸਿਟੀ ਦੇ ਆਸ-ਪਾਸ ਸਬਜ਼ੀਆਂ ਦੇ ਭਾਅ ਨੇ ਜਿਹੜੇ ਉਹ ਦੁੱਗਣੇ ਹੋ ਗਏ ਨੇ। ਸਬਜ਼ੀਆਂ ਵੇਚਣ ਵਾਲੇ ਕਿਲੋ ਦੇ ਨਹੀਂ ਸਗੋਂ ਅੱਧਾ ਕਿਲੋ ਦਾ ਭਾਅ ਹੀ ਦੱਸ ਰਹੇ ਨੇ, ਤਾਂ ਕਿ ਖਰੀਦਣ ਵਾਲਿਆਂ ਨੂੰ ਸਬਜ਼ੀ ਮਹਿੰਗੀ ਨਾ ਲੱਗੇ। ਪਿਆਜ਼ ਪੰਜਾਹ ਤੋਂ ਪਚਵੰਜਾ ਰੁਪਏ ਪ੍ਰਤੀ ਕਿਲੋ ਵਿਕ ਰਿਹਾ ਹੈ। ਟਮਾਟਰ ਹੈ ਜਿਹੜਾ ਉਹ ਨੱਬੇ ਰੁਪਏ ਉੱਤੇ ਪਹੁੰਚ ਗਿਆ ਹੈ। ਜੇਕਰ ਘੀਏ ਦੀ ਗੱਲ ਕਰੀਏ ਤਾਂ ਘੀਆ ਜੋ ਕਿ ਵੀਹ ਤੋਂ ਤੀਹ ਰੁਪਏ ਕਿਲੋ ਮਿਲਦਾ ਹੈ, ਉਹ ਹੁਣ ਨੱਬੇ ਰੁਪਏ ਤੱਕ ਪਹੁੰਚ ਗਿਆ ਹੈ। ਭਿੰਡੀ ਸੱਠ ਤੋਂ ਅੱਸੀ ਰੁਪਏ ਉੱਤੇ ਪਹੁੰਚ ਗਈ ਹੈ। ਗੋਭੀ ਅੱਸੀ ਤੋਂ ਸੌ ਰੁਪਏ ਉੱਤੇ ਪਹੁੰਚ ਗਈ ਹੈ। ਤੋਰੀ ਪੰਜਾਹ ਤੋਂ ਅੱਸੀ ਰੁਪਏ ਕਿਲੋ ਮਿਲ ਰਹੀ ਹੈ। ਜੇਕਰ ਗੱਲ ਕਰੀਏ ਆਮ ਆਦਮੀ ਦੀ ਤਾਂ ਆਮ ਆਦਮੀਆਂ ਨੂੰ ਸਬਜ਼ੀਆਂ ਖਰੀਦਣਾ ਮਹਿੰਗਾ ਹੋ ਗਿਆ ਹੈ। ਉਹਨਾਂ ਦੀ ਦੋ ਵਕਤ ਦੀ ਰੋਟੀ ਦਾ ਸਵਾਦ ਹੈ ਉਹ ਹੁਣ ਫਿੱਕਾ ਹੋਇਆ ਜਾਪਦਾ ਹੈ, ਕਿਉਂਕਿ ਦੋ ਵਕਤ ਦੀ ਰੋਟੀ ਗਰੀਬ ਆਦਮੀ ਮਸਾਂ ਜੋੜਦਾ ਹੈ। ਤਾਂ ਜੇਕਰ ਮਹਿੰਗਾਈ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਹੁਣ ਜਿਹੜੀਆਂ ਸਬਜ਼ੀਆਂ ਦੇ ਭਾਅ ਨੇ ਉਹ ਵੀ ਬਰਸਾਤ ਦੇ ਕਾਰਨ ਮਹਿੰਗੀਆਂ ਹੋ ਗਈਆਂ ਨੇ। Bureau report, Disha update news ਦੇ ਨਾਲ ਧੰਨਵਾਦ।